ਮੁੱਖ ਮੰਤਰੀ ਪੰਜਾਬ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਤੁਹਾਡੇ ਸਭ ਦੇ ਰੂਬਰੂ।
ਬਹੁਤ ਬਹੁਤ ਧੰਨਵਾਦ। ਅੱਜ ਸਿੱਖਿਆ ਦੇ ਖੇਤਰ ਦੇ ਵਿੱਚ ਪੰਜਾਬ ਨੇ ਇੱਕ ਨਵੀਂ ਪੁਲਾਂਘ ਪੁੱਟੀ ਹੈ। ਬਹੁਤ ਹੀ ਅਪਡੇਟਡ, ਲੇਟੈਸਟ ਇਕਵਿਪਮੈਂਟ ਨਾਲ ਲੈਸ ਇਹ I T I Ludhiana ਵਿਖੇ ਅਪਗ੍ਰੇਡ ਹੋਈ ਹੈ। ਮੈਂ ਉਹਦੇ ਲਈ ਸਾਰੇ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਟੇਜ ਤੇ ਮੇਰੇ ਕੈਬਨਿਟ ਦੇ ਸਾਥੀ ਹਰਜੋਤ ਬੈਂਸ ਜੀ, ਸਾਡੇ ਸੋਹਨ ਸਾਹਿਬ, ਸਾਡੇ ਮਿਨਿਸਟਰ ਸਾਹਿਬ, ਇਸ ਹਲਕੇ ਦੇ ਐਮਐਲਏ ਕੁਲਵੰਤ ਸਿੱਧੂ ਜੀ, ਭੋਲਾ ਗਰੇਵਾਲ ਜੀ ਜਿਹੜੇ ਕਿ ਈਸਟ ਤੋਂ ਐਮਐਲਏ ਨੇ, ਨਵੇਂ ਚੁਣੇ ਮੇਅਰ ਸਾਹਿਬਾ, ਇੰਡਸਟਰੀ ਚੋਂ ਸੋਨਾਲੀਕਾ ਗਰੁੱਪ ਆਫ ਕੰਪਨੀਆਂ ਦੇ ਮਾਲਕ ਮਿੱਤਲ ਸਾਹਿਬ ਆ ਇੱਥੇ ਲੱਗੀਆਂ ਹੋਈਆਂ ਨੇ ਮਲਟੀ ਸਕਿੱਲ ਸੈਂਟਰ ਦੇ ਵਿੱਚ। ਅਸੀਂ ਕਦੇ ਨਹੀਂ ਕਹਿੰਦੇ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਉਹ ਜਿਹੜੇ ਖਜ਼ਾਨਾ ਖਾਲੀ ਕਹਿੰਦੇ ਰਹੇ, ਅਸਲ 'ਚ ਖਜ਼ਾਨਾ ਨਹੀਂ ਖਾਲੀ ਸੀ, ਉਹਨਾਂ ਦੀ ਨੀਅਤ ਖਾਲੀ ਸੀ। ਨੀਅਤ ਸਾਫ਼ ਹੋਵੇ ਤੇ ਨੀਅਤ ਭਰੀ ਹੋਵੇ, ਖਜ਼ਾਨੇ ਖਾਲੀ ਨਹੀਂ ਰਹਿੰਦੇ। ਸਿਆਣੇ ਕਹਿੰਦੇ ਨੀਤਾਂ ਨੂੰ ਮੁਰਾਦਾਂ। ਅੱਜ ਅਸੀਂ ਨਸ਼ਿਆਂ ਵਿਰੁੱਧ ਇੱਕ ਬਹੁਤ ਵੱਡਾ ਯੁੱਧ ਛੇੜਿਆ ਹੋਇਆ। ਅਸੀਂ ਆਪਣੇ ਯੂਥ ਨੂੰ ਬਚਾਉਣਾ, ਉਹਨਾਂ ਦੇ ਹੱਥਾਂ 'ਚੋਂ ਟੀਕੇ ਖੋਹ ਕੇ ਉਹਨਾਂ ਦੇ ਹੱਥਾਂ 'ਚ ਟਿਫਨ ਫੜਾਉਣੇ ਨੇ, ਉਹਨਾਂ ਦੇ ਹੱਥਾਂ 'ਚ ਡਿਗਰੀਆਂ ਦੇਣੀਆਂ ਨੇ, ਉਹਨਾਂ ਦੇ ਹੱਥਾਂ 'ਚ ਸੋਨੇ ਦੇ, ਚਾਂਦੀ ਦੇ, ਕਾਂਸੀ ਦੇ ਮੈਡਲ ਦੇਣੇ ਨੇ। ਔਰ ਪਰਮਾਤਮਾ ਦੀ ਸਵੱਲੀ ਨਜ਼ਰ ਹੋਈ ਹੈ, ਆਪਣੇ ਖਿਡਾਰੀ ਸੋਨੇ ਚਾਂਦੀਆਂ ਦੇ ਮੈਡਲ ਵੀ ਜਿੱਤ ਰਹੇ ਨੇ, ਆਪਣੇ ਬੱਚੇ ਨੌਕਰੀਆਂ ਵੀ। ਪਰਸੋਂ ਤੱਕ, ਪਰਸੋਂ ਸੱਤ ਸੌ ਟੀਚਰਾਂ ਨੂੰ ਨੌਕਰੀ ਦਿੱਤੀ ਹੈ, ਚੁਰੰਜਾ ਹਜ਼ਾਰ ਤਿੰਨ ਨੌਕਰੀਆਂ ਸਰਕਾਰੀ ਹੋ ਗਈਆਂ ਹੁਣ ਤੱਕ, ਚੁਰੰਜਾ ਹਜ਼ਾਰ ਤਿੰਨ ਸਰਕਾਰੀ।
ਬਾਕੀ ਸਤਾਨਵੇਂ ਹਜ਼ਾਰ ਕਰੋੜ ਦੇ ਨੇੜੇ ਤੇੜੇ ਇਨਵੈਸਟਮੈਂਟ ਆ ਗਈ। ਜਿਹੜੀ ਸਾਡੇ ਕੋਲ ਪਹਿਲਾਂ ਇੱਥੇ ਇੰਡਸਟਰੀ ਸੀ, ਉਹਨਾਂ ਨੇ ਆਪਣੇ ਆਪਣੇ ਪਲਾਂਟ ਜਿਹੜੇ ਨੇ ਐਕਸਪੈਂਡ ਕਰ ਲਏ। Tata Steel second biggest after Jamshed.
ਉਸ ਤੋਂ ਬਾਅਦ ਮੈਂ ਸਰਦਾਰ ਹਰਜੋਤ ਸਿੰਘ ਬੈਂਸ ਤੇ ਤਰਨਪ੍ਰੀਤ ਸਿੰਘ ਸੋਹਣ ਜੀ, ਸਾਡੇ ਕੈਬਨਿਟ ਮੰਤਰੀ ਜੀ ਨੂੰ ਕਹਾਂਗੀ ਕਿ ਸਨਮਾਨ ਤੋਂ ਬਾਅਦ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਮੁਹੱਬਤ ਦੀ ਇੱਕ ਤੋਹਫੇ ਵਜੋਂ ਇੱਕ ਨਿਸ਼ਾਨੀ। ਹੋ ਗਿਆ ਜੀ। ਵਿਕਰਮਜੀਤ ਸਿੰਘ ਸਾਹਨੀ ਜੀ, ਅੰਮ੍ਰਿਤ ਸਾਗਰ ਜੀ, ਉਪਕਾਰ ਅਹੂਜਾ ਜੀ, ਗੁਰਮੀਤ ਸਿੰਘ ਜੀ, ਚਰਨਜੀਤ ਜੀ। ਸਾਡੇ ਸਾਹਨੀ ਸਾਹਿਬ ਤੋਂ ਬਾਅਦ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ, ਅੰਮ੍ਰਿਤ ਸਾਗਰ ਮਿੱਤਲ ਜੀ, ਸੋਨਾਲੀਕਾ ਟਰੈਕਟਰ ਤੋਂ। ਕਹਿੰਦੇ ਮੇਰਾ ਸਨਮਾਨ ਰਹਿਣ ਦਿਓ, ਮੈਂ ਕਿਹਾ ਸਰ ਜੀ ਤੁਸੀਂ ਸਨਮਾਨ ਲੈ ਜਾਓ, ਟਰੈਕਟਰ ਦੇ ਜਾਓ। ਸਰਦਾਰ ਉਪਕਾਰ ਅਹੂਜਾ ਜੀ, ਸਰਦਾਰ ਗੁਰਮੀਤ ਸਿੰਘ ਕੁਲਾਰ ਜੀ, ਸਰਦਾਰ ਚਰਨਜੀਤ ਸਿੰਘ ਵਿਸ਼ਵਕਰਮਾ ਜੀ, ਆਈਟੀਆਈ ਦੇ ਵਿੱਚ ਜਿਹੜੇ ਇੱਥੋਂ ਦੇ ਰੂਹੇ ਰਵਾਂ ਨੇ। ਮੈਂ ਵੋਟ ਆਫ thanks ਦੇ ਲਈ ਇੱਕ ਮਿੰਟ ਸਰ, ਪ੍ਰਿੰਸੀਪਲ ਸਾਹਿਬ।